ਇਸ ਨਵਾਬੀ ਨੂੰ ਜਿਹੜਾ
ਸਤਾਰਾਂ ਸੌ ਤੇਤੀ ਹੋ ਸਕਦਾ, ਸਤਾਰਾਂ ਸੌ ਤੇਤੀ ਤੇ ਮਹਾਰਾਜਾ ਰਣਜੀਤ ਸਿੰਘ ਸੀ ਅਜੇ। ਅਠਾਰਾਂ ਸੌ ਤੇਤੀ।
ਅਠਾਰਾਂ ਸੌ ਉਨਤਾਲੀ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਸ਼ਹਾਦਤ ਹੁੰਦੀ ਆ ਨਾ ਜੀ, ਇਹ ਸਰਬੱਤ ਖਾਲਸਾ ਇਕੱਠਾ ਹੋਣ ਤੋਂ ਪਹਿਲਾਂ ਦੀ ਗੱਲ ਹੈ।
ਸਤਾਰਾਂ ਸੌ ਉਨਤਾਲੀ।
ਸਤਾਰਾਂ ਸੌ ਛਿਆਲੀ ਨੂੰ ਜਿਹੜਾ ਸਰਬੱਤ ਖਾਲਸਾ ਇਕੱਠਾ ਹੋਇਆ, ਹਾਂ, ਨਵਾਬ ਕਪੂਰ ਸਿੰਘ ਅਜੇ ਨਵਾਬੀ ਮਿਲਣੀ ਹੈ। ਹਾਂ, ਨਵਾਬ ਕਪੂਰ ਸਿੰਘ ਨੂੰ ਅਜੇ ਸਰਬੱਤ ਖਾਲਸਾ ਸਤਾਰਾਂ ਸੌ ਛਿਆਲੀ ਨੂੰ ਇਕੱਠਾ ਹੁੰਦਾ ਤੇ ਸਰਬੱਤ ਖਾਲਸਾ ਇਕੱਠਾ ਹੋਣ ਤੋਂ ਬਾਅਦ ਮਿਸਲਾਂ ਬਣਦੀਆਂ ਨੇ। ਹਾਂ ਹਾਂ ਸਤਾਰਾਂ ਸੌ ਤੇਤੀ ਵਿੱਚ ਜਿਹੜੀ ਇਹ ਪੇਸ਼ਕਸ਼ ਹੋਈ, ਮੈਨੂੰ ਬਹੁਤ ਚੰਗਾ ਲੱਗਿਆ ਇਸ ਗੱਲ ਦਾ ਕਿ ਸੰਗਤ ਜਿਹੜੀ ਅਵੇਅਰ ਹੋ ਕੇ ਸੁਣਦੀ। ਮਾਤਾ ਜੀ, ਬੜਾ ਬੜਾ ਧੰਨਵਾਦ ਤੁਹਾਡਾ ਜੀ। ਪ੍ਰਚਾਰਕ ਨੂੰ ਇਸ ਜਿਹੜਾ ਇਹ ਜਿਹੜਾ ਇੱਕ ਵਕਤਾ ਹੁੰਦਾ, ਉਹਨੂੰ ਬੋਲਣ ਦਾ ਆਨੰਦ ਵੀ ਉਦੋਂ ਆਉਂਦਾ ਜਦੋਂ ਜਿਹੜਾ ਸਰੋਤਾ ਹੁੰਦਾ ਉਹ ਅਵੇਅਰ ਹੋ ਕੇ ਸੁਣੇ। ਮਾਲਕ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ ਤੁਹਾਨੂੰ ਬਖਸ਼ਿਸ਼ ਕਰਨ। ਨਵਾਬੀ ਆਈ ਤੇ ਉਹਨਾਂ ਨੇ ਆ ਕੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਿਹੜਾ ਇਹ ਨਵਾਬੀ ਹੈ ਨਾ, ਇਹ ਉਹਨੂੰ ਮਿਲਣੀ ਚਾਹੀਦੀ ਹੈ ਜੋ ਸੰਗਤ ਦਾ ਸੇਵਾਦਾਰ ਹੋਏ। ਕਪੂਰ ਸਿੰਘ।